ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਤੇ ਕਈ ਵੀਰਾਂ ਦੀ ਡਿਮਾਂਡ ਸੀ ਦੋਸਤੋ ਵੀ ਘੋਨੀ ਝੋਟੀ ਜੇ ਹੋਵੇ ਤਾਂ ਦੱਸਿਓ, ਤੇ ਬਹੁਤ ਹੀ ਟੌਪ ਕਲਾਸ ਘੋਨੀ ਝੋਟੀ ਦੀ ਅੱਜ ਵੀਡੀਓ ਕਵਰ ਕਰਨ ਆਏ ਆ। ਤੇ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਸਾਰੀ ਜਾਣਕਾਰੀ ਇਹਦੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜੱਗੀ ਹੈ ਜੀ।
ਜੱਗੀ। ਤੇ ਜੱਗੀ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਇਕਤਾਲੀ ਚਾਲੀ ਪਚਵੰਜਾ ਚਾਰ ਅਠਾਈ।
ਅਠਾਨਵੇਂ ਇੱਕ ਸੌ ਇਕਤਾਲੀ ਪਚਵੰਜਾ ਚਾਰ ਸੌ ਅਠਾਈ।
ਹਾਂਜੀ ਹਾਂਜੀ
ਠੀਕ ਹੈ। ਇਹ ਝੋਟੀ ਫਿਰ ਸੇਲ ਆ ਜੀ?
ਹਾਂਜੀ, ਸੇਲ ਹੈ ਜੀ।
ਤੇ ਕੀ ਦੰਦ ਆ ਬਾਈ, ਖੀਰੀ ਆ?
ਖੀਰੀ ਆ ਬਾਈ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹ ਹੈਗੀ ਹੈ ਜੀ
ਡੇਢ ਕੁ ਸਾਲ ਦੀ ਹੋਊ?
ਹਾਂ ਹਾਂ, ਡੇਢ ਸਾਲ ਤੋਂ ਬਸ ਇੱਥੇ ਹੀ ਹੈ, ਡੇਢ ਡੇਢ ਸਾਲ ਦੇ ਲਗਭਗ।
ਠੀਕ ਆ। ਲਓ ਵੀ ਘੋਨੀ ਆ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ ਦੋਸਤੋ, ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆ। ਬਿਲਕੁਲ ਪਤਲੀ ਬੂਥੀ ਦੀ ਆ ਤੇ ਥਣਾ ਥੁਣਾ ਦੀ ਸਾਫ ਆ, ਤੁਹਾਨੂੰ ਦਿਖਾ ਦਿੰਨੇ ਆ।
ਥਣ ਸੁਣ ਬਹੁਤ।
ਪੂਛ ਦਾ ਦੁੰਬ ਥੱਲੋਂ ਤੁਹਾਨੂੰ ਦਿਸ ਹੀ ਗਿਆ ਹੋਣਾ, ਥੋੜਾ ਜਿਹਾ ਚਿੱਟਾ। ਤੇ ਥਣ ਬਹੁਤ ਚੰਗਾ ਲੱਗਿਆ ਦੋਸਤੋ, ਬਹੁਤ ਹੀ ਖੁੱਲਾ। ਦੇਖ ਸਕਦੇ ਆ ਦੋਸਤੋ, ਬਹੁਤ ਮੋਟਾ ਥਣ ਲੱਗਿਆ ਤੇ ਵਿਰਲਾ ਵੀ ਚੰਗਾ। ਪਿੱਠ ਪੁੜੇ ਦੀ ਚੰਗੀ ਆ, ਕੱਦ ਕਾਠ ਵੀ ਬਹੁਤ ਵੱਡਾ ਕਰੂਗੀ ਤੇ ਵੇਲ ਵੀ ਠੀਕ ਆ। ਤੋਰ ਕੇ ਵੀ ਤੁਹਾਨੂੰ ਦਿਖਾਉਣੇ ਆ ਬਾਈ ਜੀ, ਖੋਲ ਕੇ ਤੋਰਿਓ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੋਰ ਕੇ ਵੈਸੇ ਦਿਖਾਈ ਆ ਵੀ ਤੰਦਰੁਸਤ ਆ ਬਿਲਕੁਲ ਤੇ ਮੋਹਰਾ ਨਸਲ ਚ ਪੈਂਦੀ ਹੈ ਦੋਸਤੋ। ਦੇਖ ਸਕਦੇ ਆ ਤੁਸੀਂ, ਬਹੁਤ ਹੀ ਚੰਗੀ ਕੱਟੀ ਆ ਜਿੰਨੀ ਵੀ ਕਹਿ ਦਈਏ, ਤੇ ਚੰਗੀ ਮਾਂ ਦੀ ਆ। ਬਹੁਤ ਸੋਹਣੇ ਪਿੱਠ ਪੁੜੇ ਦੀ ਆ। ਬਾਈ ਕੀ ਮੁੱਲ ਰੱਖਿਆ ਇਹਦਾ?
ਇਹਦਾ ਬਿਆਲੀ ਹਜ਼ਾਰ ਹੈ ਜੀ।
ਬਿਆਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜਾਊਗਾ ਜੀ।
ਲਓ ਵੀ ਮਿੱਤਰੋ, ਬਿਆਲੀ ਹਜ਼ਾਰ ਬਾਈ ਨੇ ਮੁੱਲ ਰੱਖਿਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ ਦੋਸਤੋ, ਤੁਸੀਂ ਆ ਕੇ ਦੇਖੋਗੇ ਤਾਂ ਕੱਟੀ ਤੁਹਾਡੇ ਪਸੰਦ ਆਊਗੀ। ਬਹੁਤ ਹੀ ਜ਼ਿਆਦਾ ਸ਼ਾਨਦਾਰ ਕੱਟੀ ਆ, ਪਤਲੀ ਚਮੜੀ ਦੀ ਆ। ਸੋ ਦੋਸਤੋ, ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿੰਨੇ ਆ। ਇਸ ਨੰਬਰ ਤੇ ਤੁਸੀਂ ਬਾਈ ਜੱਗੀ ਨਾਲ ਗੱਲਬਾਤ ਕਰ ਸਕਦੇ ਆ, ਸੌਦਾ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।